ਕਵਲਜੀਤ ਕੌਰ।
ਕਿਹੜਾ ਇਲਾਕਾ ਜੀ?
Green garden.
ਤੇ ਕੀ ਮਾਮਲਾ ਸਾਰਾ?
ਮਾਮਲਾ ਇਹ ਹੈ ਕਿ ਅਸੀਂ ਜਿੱਦਣ ਤੂਫਾਨ ਆਇਆ, ਉਸ ਦਿਨ ਅਸੀਂ ਬੱਚੇ ਦੀ ਦਵਾਈ ਲੈਣ ਗਏ ਸੀ ਅਤੇ ਇਹ ਥੋੜ੍ਹਾ ਲੇਟ ਆਏ ਸੀਗੇ, ਮੈਨੂੰ ਘਰ ਛੱਡ ਗਏ ਸੀ, ਇਹ ਥੋੜ੍ਹਾ ਲੇਟ ਆਏ ਸੀ ਅਤੇ ਇਹ ਆਏ ਅਤੇ ਗੱਡੀ ਸਾਡੀ ਥੋੜ੍ਹੀ ਖਰਾਬ ਕਰਤੀ ਹੈ ਜੀ। ਅਤੇ ਉਹ ਥੋੜ੍ਹੀ ਰੇਸ ਦਿੱਤੀ ਗਈ ਆ ਉਹਨਾਂ ਦੇ ਘਰ ਦੇ ਬਾਹਰ, ਥੋੜ੍ਹੀ ਰੇਸ ਦਿੱਤੀ ਗਈ ਆ। ਉਹ ਆ ਕੇ ਕਹਿਣ ਲੱਗ ਪਏ, ਤੂੰ ਤੂੰ ਸਾਡੇ ਘਰ ਦੇ ਬਾਹਰ ਆ ਕੇ ਹੋਰਨ ਵਜਾਏ ਆ, ਮੇਰੀਆਂ ਮਾਵਾਂ ਭੈਣਾਂ ਇੱਥੇ ਘਰੇ ਹੈਗੀਆਂ ਵਾ। ਉਹ ਇਹਨਾਂ ਨੇ ਗੱਡੀ ਆ ਕੇ ਇੱਥੇ ਲਗਾਤੀ ਘਰ ਦੇ ਬਾਹਰ ਅਤੇ ਉਹ ਆ ਕੇ ਗਾਲਾਂ ਕੱਢਣ ਲੱਗ ਪਿਆ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਸਾਨੂੰ ਅਤੇ ਨਾਲੇ ਉਹਨਾਂ ਦੇ ਹੱਥੀਂ ਪਏ ਆ, ਉਹਨਾਂ ਨੂੰ ਧੱਕਾ ਦੇ ਕੇ ਸੁੱਟਿਆ ਵਾ, ਮੇਰੀ ਮਾਂ ਨੂੰ ਸੁੱਟਿਆ ਵਾ, ਜੋ ਕਿ ਹਾਲੇ ਉਹਨਾਂ ਦਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ। ਧੱਕਾ ਦਿੱਤਾ, ਨਾਲੇ ਮੈਨੂੰ ਧੱਕੇ ਦਿੱਤੇ। ਮੈਂ ਮੇਰਾ ਛੋਟਾ ਜਿਹਾ ਛੇ ਮਹੀਨਿਆਂ ਦਾ ਬੱਚਾ ਵਾ, ਮੇਰੇ ਨਵੇਂ ਨਵੇਂ ਟਾਂਕੇ ਲੱਗੇ ਆ। ਮੈਨੂੰ ਉਹਨਾਂ ਨੇ ਦੋ ਤਿੰਨ ਵਾਰੀ ਧੱਕੇ ਦਿੱਤੇ। ਮੇਰੇ ਮੇਰੇ ਆਹ ਵੇਖੋ ਝਰੀਟਾਂ ਪਈਆਂ ਕਿੰਨੀਆਂ।
ਤੇ ਤੇ ਕੀ ਇਹ ਜਿ- ਜਿਹੜਾ ਝਗੜਾ ਆਇਆ, ਗੱਡੀ ਤੋਂ ਹੀ ਲੈ ਕੇ ਚੱਲਿਆ?
ਹਾਂਜੀ, ਗੱਡੀ ਦਾ ਹੀ ਹੋਇਆ, ਹੋਰ ਕੋਈ ਪੁਰਾਣੀ ਰ- ਰੰਜਿਸ਼ ਸਾਡੀ ਕੋਈ ਨਹੀਂ ਸੀ।
ਕੋਈ ਪੁਰਾਣੀ ਹੈ?
ਹਾਂ, ਸਾਨੂੰ ਤਾਂ ਇੱਕ ਸਾਲ ਹੋਇਆ ਜੀ ਇੱਥੇ
ਤੇ
ਅਸੀਂ ਤਾਂ ਬਾਹਰ ਹੀ ਨਹੀਂ
ਆਇਆਂ ਨੂੰ।
ਤੇ ਪੁਲਿਸ ਕੰਪਲੇਂਟ ਕੀਤੀ ਹੈ?
ਨਿਕਲਦੇ, ਅਸੀਂ ਬਾਹਰ ਬਿਲਕੁਲ ਨਹੀਂ ਨਿਕਲਦੇ।
ਹਾਂਜੀ, ਦੋ ਤਿੰਨ ਵਾਰੀ ਕੀਤੀ ਆ ਜੀ ਅਸੀਂ।
ਕੀ ਕਾਰਵਾਈ ਹੋਈ?
ਉਸ ਦਿਨ ਜਿਸ ਦਿਨ ਲੜਾਈ ਹੋਈ, ਉਸ ਦਿਨ ਰਾਤ ਆਏ ਆ ਅਤੇ ਕੋਈ ਕਾਰਵਾਈ ਉਹਨਾਂ ਨੇ ਕੀਤੀ ਨਹੀਂ ਆ ਅਤੇ ਉਹ ਚਲੇ ਗਏ ਵੇਖ ਵਾਖ ਕੇ।
ਮਨਜੀਤ ਕੌਰ ਜੀ।
ਕੀ ਮਾਮਲਾ ਸਾਰਾ ਇਹ?
ਮਾਮਲਾ ਹੈ ਜੀ, ਅਸੀਂ ਦਵਾਈ ਲੈਣ ਗਏ ਸੀ, ਮੇਰਾ ਬੇਟਾ ਆਪਣੇ ਬੇਟੇ ਦੀ, ਅਤੇ ਫਿਰ ਉਹ ਇਹਨਾਂ ਨੂੰ ਛੱਡ ਕੇ ਘਰ ਕਹਿੰਦਾ ਮੈਂ ਆ ਰਿਹਾ, ਮੈਂ ਕੁਛ ਖਾਣ ਪੀਣ ਨੂੰ ਲੈ ਆਵਾਂ। ਉਹ ਗਿਆ, ਮੁੜ ਕੇ ਉਹ ਆਇਆ, ਤੂਫਾਨ ਆ ਗਿਆ, ਥੋੜ੍ਹੀ ਦੇਰ ਉਹ ਰੁਕ ਗਿਆ। ਮੈਂ ਫੋਨ ਕੀਤਾ, ਮੈਂ ਪੁੱਤ ਜੇ ਨਹੀਂ ਆਉਣਾ, ਤੂਫਾਨ ਬਹੁਤ ਆ ਰਿਹਾ, ਥੋੜ੍ਹੀ ਦੇਰ ਨਾ ਕਿਤੇ ਰੁਕ ਜਾ। ਉਹ ਰੁਕ ਗਿਆ। ਫਿਰ ਮੁੜ ਕੇ ਉਹ ਆਇਆ ਘਰ, ਉਹ ਗੱਡੀ ਇੱਕਦਮ ਰਿਸ ਦਿੰਦੀ ਸਾਰੀ, ਜਿਹਦੀ ਇੱਕ ਅਸੀਂ ਠੀਕ ਕਰਾਈ ਹੈ ਨਾ ਮਿਸਤਰੀ ਕੋਲ, ਉਹ ਵੀ ਉਹਦੇ ਵੀ ਤੁਹਾਡੇ ਤੋਂ ਕਰਾ ਲਾਂਗੇ। ਇਹਨੇ ਗੱਡੀ ਨੇ ਰੇਸ ਦਿੱਤੀ, ਉਹ ਇੱਕਦਮ ਆਇਆ। ਮੈਂ ਫਟਾਫਟ ਬਾਹਰ ਗੇਟ ਖੋਲ੍ਹਣ ਗਈ ਹਾਂ, ਪਤਾ ਨਹੀਂ ਮੈਂ ਕਿਹਾ ਕੀ ਗੱਲ ਹੋ ਗਈ ਹੈ। ਮੈਂ ਗੇਟ ਖੋਲ੍ਹੀ, ਮੁੜ ਕੇ ਉਹ ਬਾਹਰ ਨਿਕਲੇ ਨੇ, ਉਹਨਾਂ ਨੇ ਇਹਨੂੰ ਆਵਾਜ਼ ਮਾਰੀ, ਇੱਧਰ ਆ। ਇਹ ਮੁੜ ਕੇ ਗਿਆ ਹੈ, ਕਹਿੰਦਾ ਭਾਅ ਜੀ ਆਰਾਮ ਨਾਲ ਗੱਲ ਕਰੋ, ਜਿਹੜੀ ਗੱਲ ਕਰਨੀ ਤੁਸੀਂ ਆਰਾਮ ਨਾਲ ਗੱਲ ਕਰੋ, ਗੱਡੀਆਂ ਨਾ ਸਾਈਡ 'ਚ ਖਿਲਾਰਿਆ ਕਰੋ, ਸਾਨੂੰ ਦਿੱਕਤ ਲੰਘਣ 'ਚ ਦਿੱਕਤ ਹੁੰਦੀ ਹੈ, ਅਸੀਂ ਵੀਰ ਇੱਧਰੋਂ ਹੀ ਜਾਂਦੇ ਹਾਂ, ਇਹਨਾਂ ਦੀਆਂ ਗੱਡੀਆਂ ਰਾਹ 'ਚ ਨਹੀਂ ਪਿੱਛੇ ਕਰਦੇ ਹੈ। ਇੰਨੀ ਗੱਲ ਕਹੀ ਹੈ, ਉਹ ਕਹਿੰਦਾ ਗੱਡੀ ਤਾਂ ਇੱਥੇ ਖੜ੍ਹੀ ਰਹਿਣੀ, ਜੋ ਮਰਜ਼ੀ ਕਰ ਕਰਨਾ ਜੋ ਕਰ ਲਓ ਤੁਸੀਂ।
ਹੈਗੇ ਆ, ਮੈਨੂੰ ਨਹੀਂ ਪਤਾ ਇਹਦੇ ਕੁੜੀ ਦੇ ਵੀ ਵਿੱਚੇ ਭਰਾ ਹੈਗੇ ਆ, ਇਹਦੇ ਮੁੰਡੇ ਦੇ ਥੋੜ੍ਹੇ ਯਾਰ ਦੋਸਤ ਹੋਣਗੇ, ਪਰ ਜਿਹੜੇ ਹਿਸਾਬ ਨਾਲ ਮੇਰੇ ਮੇਰੇ ਹਸਬੈਂਡ ਨੂੰ ਇਹ ਕੱਲ੍ਹ ਇੰਨੇ ਜਾਣੇ ਪਏ, ਮੈਂ ਸੈਲਫ ਡਿਫੈਂਸ ਲਈ ਮੇਰੇ ਤੋਂ ਜੋ ਹੱਥ 'ਚ ਆਇਆ ਮੈਂ ਜ਼ਰੂਰ ਨਾਲ ਗਈ ਹਾਂ, ਠੀਕ ਹੈ, ਆਪਣੇ ਹਸਬੈਂਡ ਨੂੰ।
ਪਰ ਸਾਡੀ ਸਰ ਜਿੱਦਣ।
ਇਹਨਾਂ ਨੇ ਉਸ ਚੀਜ਼ ਦਾ ਮੌਕਾ ਚੁੱਕਦਿਆਂ ਹੋਇਆ ਇਹਨਾਂ ਨੇ ਮੇਰੇ ਵੀ ਨੇਲ ਅਬਰੇਸ਼ਨਸ ਦਿੱਤੇ ਹੋਏ ਆ, ਮੇਰੇ ਪੂਰੇ ਗਲੇ ਦੇ ਵਿੱਚ ਆ, ਮੇਰੀ ਸ਼ਰਟ ਪਾੜੀ ਗਈ ਹੈ, ਠੀਕ ਹੈ। ਬਾਕੀ ਇਹਨਾਂ ਦੀਆਂ ਜਨਾਨੀਆਂ ਅੰਦਰ ਵੜ ਕੇ ਕੱਪੜੇ ਪਾੜਨ, ਜੋ ਮਰਜ਼ੀ ਕਰਨ, ਉਹ ਸਾਨੂੰ ਕੋਈ ਲੈਣਾ ਦੇਣਾ ਨਹੀਂ ਆ। ਬਾਕੀ ਰਹਿ ਗਈ ਗੱਲ ਜੇ ਬੋਤਲਾਂ ਦੀ ਗੱਲ ਕਹਿੰਦੇ ਆ ਵੀ ਇਹਨਾਂ ਨੇ ਬੋਤਲਾਂ ਮਾਰੀਆਂ ਵਾ, ਉਹ ਇਹਨਾਂ ਨੂੰ ਵੀ ਪਤਾ ਇਹ ਡਬਲ ਕ੍ਰੋਸ ਕਰਦੇ ਪਏ ਆ। ਇਹਨਾਂ ਨੇ ਖੁਦ ਬੋਤਲਾਂ ਮਰਵਾ ਕੇ ਉਹ ਸਾਰਾ ਬਲੇਮ, ਇਹ ਹਾਲਤ ਦੇ ਵਿੱਚ ਇਹਨਾਂ ਨੇ ਬੋਤਲਾਂ ਮਾਰਨੀਆਂ। ਇਹਨਾਂ ਨੇ ਮੇਰੇ ਹਸਬੈਂਡ ਦੇ ਇੱਥੇ ਇੱਥੇ ਸੱਟਾਂ ਲਾਈਆਂ ਕਿ ਉਹਨਾਂ ਦੇ ਕੱਲ੍ਹ ਖਲੋਣ ਦੀ ਹਾਲਤ ਨਹੀਂ ਸੀਗੀ।
ਅਸੀਂ ਇਹਨਾਂ 'ਤੇ ਇੱਕੋ ਕਾਰਵਾਈ ਚਾਹੁੰਦੇ, ਇਹਨਾਂ 'ਤੇ ਪਰਚਾ ਦਿਵਾਉਣਾ ਵਾ, ਸਾਨੂੰ ਹੋਰ ਕੋਈ ਨਹੀਂ ਚੀਜ਼ ਚਾਹੀਦੀ ਬਸ।
ਮੈਡਮ, ਕਿਸ ਤਰ੍ਹਾਂ ਦੇਖਦੇ ਕਿ ਗੱਡੀ ਦਾ ਵਿਵਾਦ ਲੈ ਕੇ ਕੋਈ ਪੁਰਾਣੀ ਰੰਜਿਸ਼ ਵੀ ਹੈ ਕੋਈ ਦੱਸੀ ਜਾ ਰਹੀ ਹੈ?
ਸਰ, ਕੋਈ ਪੁਰਾਣੀ ਰੰਜਿਸ਼ ਬਿਲਕੁਲ ਨਹੀਂ ਹੈਗੀ ਆ। ਨੋਰਮਲੀ ਜਿੱਥੋਂ ਤੱਕ ਮੈਨੂੰ ਪਤਾ, ਮੈਂ ਤਾਂ ਚਲੋ ਜਲੰਧਰ ਦੀ ਨਿਵਾਸੀ ਹਾਂ, ਮੈਂ ਆਲਰੇਡੀ ਉੱਥੇ ਵਿਆਹੀ ਹੋਈ ਆ। ਮੈਂ ਇੱਥੇ ਮਹੀਨੇ ਬਾਅਦ ਦੋ ਵਾਰੀ ਆ ਜਾਂ ਤਿੰਨ ਵਾਰੀ ਆ ਜਾਂ, ਚਲੋ ਉਹ ਮੈਂ ਆਪਣੇ ਹਸਬੈਂਡ ਦੇ ਡਿਪੈਂਡ ਦੇ ਹਿਸਾਬ ਨਾਲ ਆਉਣਾ ਹੁੰਦਾ। ਬਾਕੀ ਰਹਿ ਗਈ ਗੱਲ ਜੇ ਰੰਜਿਸ਼ ਦੀ ਇਹ ਕਰਦੇ, ਇਹ ਤਾਂ ਬਹੁਤ ਵਧੀਆ ਇਹਨਾਂ ਦਾ ਤੇ ਨੇਬਰ ਸੀਗੇ ਸਾਡੇ, ਕੋਈ ਇੱਦਾਂ ਦੀ ਤਾਂ ਗੱਲ ਹੀ ਨਹੀਂ ਸੀਗੀ ਸਰ। ਇਹ ਦੇਖੋ, ਆਹ ਹਾਲਤ ਸੀਗੀ ਕੱਲ੍ਹ ਇਹਨਾਂ ਦੇ, ਜਿਹੜੇ ਵੀ ਗੁੰਡਾਗਰਦੀ ਕਰਕੇ ਗਏ ਆ ਨਾ, ਆਹ ਹਾਲਤ ਕਰਕੇ ਗਏ ਆ। ਅਤੇ ਹਾਲੇ ਵੀ ਤੁਸੀਂ ਜੇ ਕਹੋ ਵੀ ਸਾਡੀ ਗਲਤੀ ਆ, ਹੁਣ ਇਹਦੇ ਵਿੱਚ ਦੱਸੋ ਗਲਤੀ ਹੈ ਕਿਹਦੀ? ਤੁਸੀਂ ਜਿੱਥੇ।